ਮਾਈਨਿੰਗ ਵਿਭਾਗ ਦੇ ਜਿਹੜੇ ਕਰਮਚਾਰੀ ਨੇ, ਉਹਨਾਂ ਨੇ ਇਹ ਧਾਰ ਲਿਆ ਹੈ ਕਿ ਅਸੀਂ ਗੇੜਾ ਨਹੀਂ ਮਾਰਨਾ, ਇਹਨਾਂ ਲੋਕਾਂ ਨੂੰ ਨਹੀਂ ਰੋਕਣਾ। ਜਿਹੜਾ ਲੁੱਟਦਾ ਲੁੱਟ ਕੇ ਲੈ ਜਾਵੇ, ਜਿਹੜਾ ਲਿਜਾਂਦਾ ਲੈ ਜਾਵੇ। ਖੂਹ ਮਾਰੇ ਪਏ ਆ, ਵਿਖਾਵਾਂਗੇ ਤੁਹਾਨੂੰ ਕਿੱਡੇ ਕਿੱਡੇ ਖੂਹ ਮਾਰੇ ਪਏ ਆ। ਜਿਸ ਤਰ੍ਹਾਂ ਵਿੱਚੋਂ ਇਹ ਰੇਤਾ ਨਹੀਂ, ਇਹ ਵਿੱਚੋਂ ਤੇਲ ਕੱਢਦੇ ਹੋਣ। ਐਦਾਂ ਇੰਨਾ ਵੱਡੇ ਵੱਡੇ ਖੂਹ ਮਾਰੇ ਵਿੱਚ, ਵਿੱਚੋਂ ਤੇਲ ਕੱਢਦੇ ਹੋਣ। ਕਿਹੜਾ ਮਾਈਨਿੰਗ ਵਿਭਾਗ ਦਾ ਅਫਸਰ ਇਹਨਾਂ ਨੂੰ ਜਿਹੜਾ 20-20, 25, 30 ਫੁੱਟ, 50-50 ਫੁੱਟ ਥੱਲੇ, 50-50 ਫੁੱਟ ਥੱਲੇ ਜਿਹੜਾ ਪੱਟਣ ਦੀ ਜਿਹੜੀ ਇਹਨਾਂ ਨੂੰ ਪਰਮਿਸ਼ਨ ਦਿੰਦਾ ਹੈ? ਜੇਕਰ ਇਦਾਂ ਹੀ ਚੱਲਦਾ ਰਿਹਾ ਤਾਂ ਸਤਲੁਜ ਦਰਿਆ ਧਰਮਕੋਟ ਦੇ ਵਿੱਚ ਖਤਮ ਹੋ ਜਾਣਾ ਹੈ। ਸਤਲੁਜ ਦਰਿਆ ਪਹਿਲਾਂ ਹੀ ਲੋਕਾਂ ਦੀਆਂ, ਕਿਸਾਨਾਂ ਦੀਆਂ ਜ਼ਮੀਨਾਂ ਤਾਂ ਖਤਮ ਹੋ ਚੁੱਕੀਆਂ ਨੇ, ਉਹ ਵੱਢ ਕੇ ਲੈ ਗਿਆ ਤੇ ਰਹਿੰਦਾ ਖੂੰਹਦਾ ਜਿਹੜਾ ਵਿਭਾਗ ਹੈ, ਮਾਈਨਿੰਗ ਵਿਭਾਗ ਜਿਹੜਾ ਸੁੱਤਾ ਹੋਇਆ ਹੈ, ਜਾ ਕੇ ਛਾਪੇਮਾਰੀ ਨਹੀਂ ਕਰਦਾ, ਇਹਨਾਂ ਲੋਕਾਂ ਦੇ ਉੱਤੇ ਪਰਚੇ ਨਹੀਂ ਕਰਦਾ, ਇਹਨਾਂ ਨੂੰ ਫੜਦਾ ਨਹੀਂ ਹੈ। ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਆ, ਸ਼ਰੇਆਮ ਹੋ ਰਹੀ ਹੈ, ਜਿੱਥੇ ਦਿਲ ਕਰਦਾ ਉੱਥੇ ਲੱਗ ਜਾਂਦੇ ਆ ਪੱਟਣ। ਪੂਰਾ ਦਰਿਆ ਵਾ ਸਤਲੁਜ, ਉਹਦਾ ਤਹਿਸ ਨਹਿਸ ਕੀਤਾ ਪਿਆ। ਲੋਕਾਂ ਨੂੰ ਅੱਗੇ ਆਉਣਾ ਪਏਗਾ ਤੇ ਲੋਕਾਂ ਨੂੰ ਜਾਗਣਾ ਪਏਗਾ, ਕਿਉਂਕਿ ਮਾਈਨਿੰਗ ਵਿਭਾਗ ਦੇ ਅਫਸਰ ਆ ਨਾ ਜਿਹੜੇ, ਉਹ ਤਾਂ ਸੁੱਤੇ ਹੋਏ ਆ। ਜਾਂ ਤਾਂ ਉਹਨਾਂ ਨੂੰ ਚੜ੍ਹਾਵਾ ਚੜ੍ਹਦਾ ਹੈ ਤੇ ਜਾਂ ਫਿਰ ਉਹ ਜਾਣ ਕੇ ਆਪਣੀ ਡਿਊਟੀ ਨਹੀਂ ਕਰਦੇ। ਇੰਨੇ ਤੁਹਾਨੂੰ ਦਿਖਾਵਾਂਗੇ ਕਿ ਇੰਨੇ ਵੱਡੇ ਪੱਧਰ ਤੇ ਦਰਿਆ ਦੇ ਵਿੱਚ ਵਿਚਾਲੇ ਡੀਪ ਦੇ ਵਿੱਚ ਜਾ ਕੇ ਲੋਕਾਂ ਨੇ ਜਿਹੜੀ ਮਾਈਨਿੰਗ ਸ਼ੁਰੂ ਕੀਤੀ ਹੋਈ ਆ, ਆਪਣੇ ਰਸਤੇ ਤਿਆਰ ਕੀਤੇ ਹੋਏ ਆ, ਦਰਿਆ ਨੂੰ ਆਪਣੇ ਹਿਸਾਬ ਨਾਲ ਉਹਨੂੰ ਮੋੜ ਰਹੇ ਆ, ਕਦੇ ਕਿੱਧਰ ਨੂੰ ਮੋੜ ਦਿੰਦੇ ਆ, ਕਦੇ ਕਿੱਧਰ ਨੂੰ ਮੋੜ ਦਿੰਦੇ ਰਹੇ ਆ। ਵੱਡੇ ਪੱਧਰ ਤੇ ਧਰਮਕੋਟ ਹਲਕਾ ਦੇ ਵਿੱਚ ਜਿਹੜੀ ਮਾਈਨਿੰਗ ਚੱਲਦੀ ਪਈ ਆ। ਇਸ ਲਾਈਵ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਕੱਲ੍ਹ ਨੂੰ ਤੁਹਾਨੂੰ ਸਬੂਤ ਤੇ ਢੇਰ ਸਾਰੀ ਜਿਹੜੀ ਅਸੀਂ ਕਵਰੇਜ ਕੀਤੀ ਆ, ਲੁੱਕ ਕੇ ਕੀਤੀ ਆ, ਜਾ ਕੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਆ, ਸਾਰਾ ਕੁਝ ਅਸੀਂ ਡਿਸਪਲੇ ਕਰਾਂਗੇ, ਤੁਹਾਡੀ ਨਜ਼ਰ ਦੇ ਵਿੱਚ ਲੈ ਕੇ ਆਵਾਂਗੇ। ਵੱਡੇ ਵੱਡੇ ਅਧਿਕਾਰੀਆਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ, AMI ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ, DMO ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ, ਜਿੰਨੇ ਵੀ ਸਰਕਾਰੀ ਵੱਡੇ ਅਧਿਕਾਰੀ ਆ, ਤੁਸੀਂ ਇਹਨਾਂ ਇੱਕ ਗਰਾਊਂਡ ਤੇ ਆਓ, ਇੱਕ ਵਾਰੀ ਸਤਲੁਜ ਦਰਿਆ ਦਾ ਗੇੜਾ ਮਾਰੋ। ਸਤਲੁਜ ਧਰਮਕੋਟ ਦੇ ਦਰਿਆ ਦੇ ਵਿੱਚ ਤੁਹਾਨੂੰ ਆਪਣੇ ਆਪ ਪਤਾ ਲੱਗ ਜਾ, ਦੂਰੋਂ ਪਤਾ ਲੱਗ ਜਾਏਗਾ ਕਿ ਇਹ ਕਿੰਨੇ ਵੱਡੇ ਪੱਧਰ ਦੇ ਉੱਤੇ ਇਹ ਮਾਈਨਿੰਗ ਕੀਤੀ ਜਾ ਰਹੀ ਹੈ। ਜੇ ਰੋਕਣਾ, ਬਚਾਉਣਾ ਲੋਕਾਂ ਨੂੰ, ਤੇ ਫਿਰ ਤੁਹਾਨੂੰ ਇਹ ਆਪਣੀ ਡਿਊਟੀ ਇਮਾਨਦਾਰੀ ਨਾਲ ਕਰਨੀ ਪਏਗੀ। ਤੁਹਾਨੂੰ ਸਤਲੁਜ ਦਰਿਆ ਦੇ ਵਿੱਚ ਆਉਣਾ ਪਏਗਾ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹ ਆਉਂਦੇ ਆ ਤੇ ਧਰਮਕੋਟ ਹਲਕਾ ਡੁੱਬੇਗਾ। ਇੱਕ ਉਧਰੋਂ ਜਿਹੜਾ ਪੁਲ ਬਣਾ ਦਿੱਤਾ ਗਿਆ, ਉਹਨਾਂ ਦੋਨਾਂ ਪਾਸੋਂ ਮਿੱਟੀ ਪਾ ਕੇ ਤੇ ਜਿਹੜੀ ਪੁਲ ਦੀ ਲੈਂਥ ਛੋਟੀ ਕਰ ਦਿੱਤੀ ਗਈ ਹੈ, ਤੇ ਦੂਜੇ ਪਾਸੇ ਇਹ ਮਾਈਨਿੰਗ ਵਾਲੇ ਜਿਹੜੇ ਬੜਾ ਵੱਡਾ ਗਰੋਹ ਆ, ਜਿਹੜਾ ਬਹੁਤ ਵੱਡਾ ਗਰੋਹ ਆ, ਤੁਹਾਨੂੰ ਜਾਣ ਨਹੀਂ ਦੇਗਾ ਅੰਦਰ। ਆਮ ਬੰਦਾ ਤਾਂ ਉਹਨਾਂ ਦੀ ਕਵਰੇਜ ਨਹੀਂ ਕਰਨ ਦਿੰਦਾ, ਜਾਣ ਨਹੀਂ ਦਿੰਦੇ, ਧਮਕੀਆਂ ਦਿੰਦੇ ਨੇ। ਇਸ ਤਰ੍ਹਾਂ ਦਾ ਸਿਸਟਮ ਧਰਮਕੋਟ ਦੇ ਵਿੱਚ ਚੱਲ ਰਿਹਾ। ਮੈਂ ਤੁਹਾਡਾ ਆਪਣਾ ਸੋਨਾ ਰਾਏ ਨੂੰ ਦਿਓ ਇਜਾਜ਼ਤ। ਇਸ ਲਾਈਵ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਦੋਸਤੋ।